ਸਤਿ ਸ਼੍ਰੀ ਅਕਾਲ, ਮੈਂ ਕਮਲਪਾਲ ਸਿੰਘ ਲੈ ਕੇ ਹਾਜ਼ਰ ਹਾਂ Fatafat News, ਯਾਨੀ ਕਿ ਤੇਜ਼ ਰਫ਼ਤਾਰ ਦੇ ਨਾਲ। ਤੇ ਆਓ ਫਿਰ ਰੁਖ ਕਰਦੇ ਹਾਂ ਪਹਿਲੀ ਖਬਰ ਦਾ। ਅਮਰੀਕਾ ਦੀਆਂ ਰਾਸ਼ਟਰਪਤੀ ਚੋਣਾਂ ਦੌਰਾਨ ਡੋਨਾਲਡ ਟਰੰਪ ਨੇ ਐਲਾਨ ਕੀਤਾ ਕਿ ਜੇਕਰ ਉਹ ਸੱਤਾ ਦੇ ਵਿੱਚ ਆਇਆ ਤਾਂ ਉਹ ਐਲੋਨ ਮਸਕ ਨੂੰ ਆਪਣੀ ਕੈਬਨਿਟ ਦੇ ਵਿੱਚ ਅਹਿਮ ਅਹੁਦਾ ਦੇਣਗੇ। ਸਰਕਾਰ ਬਣਨ ਦੇ ਉੱਤੇ ਹੀ ਉਹ ਇਹ ਅਹੁਦਾ ਉਹਨਾਂ ਨੂੰ ਮਿਲੇਗਾ। ਤੇ ਟਰੰਪ ਨੇ ਇਹ ਵੀ ਆਖਿਆ ਕਿ ਜੇਕਰ ਉਹ ਜਿੱਤ ਜਾਂਦੇ ਨੇ ਤਾਂ ਉਹ ਐਲੋਨ ਮਸਕ ਦੇ ਲਈ ਵਿਸ਼ੇਸ਼ ਵਿਭਾਗ ਵੀ ਬਣਾਉਣਗੇ ਤੇ ਉਹ ਸਰਕਾਰੀ ਕਾਰਜਕੁਸ਼ਲਤਾ ਕਮਿਸ਼ਨ ਦੀ ਸਥਾਪਨਾ ਵੀ ਕਰਨਗੇ। ਇਸ ਦੇ ਮੁਖੀ ਐਲੋਨ ਮਸਕ ਹੋਣਗੇ। ਤੇ ਉਹਨਾਂ ਚੋਣਾਂ ਤੋਂ ਪਹਿਲਾਂ ਨਿਊਯਾਰਕ ਦੇ ਵਿੱਚ ਅਰਥਚਾਰੇ ਸੰਬੰਧੀ ਇੱਕ ਰੈਲੀ ਨੂੰ ਸੰਬੋਧਨ ਕੀਤਾ ਤੇ ਟਰੰਪ ਨੇ ਨਿਊਯਾਰਕ ਇਕਨੋਮਿਕ ਕਲੱਬ ਦੇ ਵਿੱਚ ਬੋਲਦਿਆਂ ਕਿਹਾ ਕਿ ਰਾਸ਼ਟਰਪਤੀ ਬਣਨ ਤੋਂ ਬਾਅਦ ਉਹ ਘਰੇਲੂ ਉਤਪਾਦਨ ਵਾਲੀਆਂ ਕੰਪਨੀਆਂ ਦੇ ਕਾਰਪੋਰੇਟ ਟੈਕਸ ਦੇ ਉੱਤੇ ਵਿੱਚ ਵੱਡੀ ਕਟੌਤੀ ਵੀ ਕਰਨਗੇ। ਇਸ ਤੋਂ ਇਲਾਵਾ ਨਵੀਆਂ ਕੰਪਨੀਆਂ ਬਣਾਉਣ ਦੇ ਲਈ ਸਰਕਾਰੀ ਜ਼ਮੀਨ ਦੀ ਖਰੀਦ ਅਤੇ ਲੱਗਣ ਵਾਲੇ ਟੈਕਸ ਨੂੰ ਵੀ ਤੁਰੰਤ ਘਟਾਇਆ ਜਾਵੇਗਾ। ਯੂਕਰੇਨ ਦੇ ਰੱਖਿਆ ਮੰਤਰਾਲੇ ਕੋਲ ਹਥਿਆਰਬੰਦ ਬਲਾਂ ਨੂੰ ਸਤੰਬਰ ਦੇ ਭੁਗਤਾਨ ਨੂੰ ਕਵਰ ਕਰਨ ਲਈ ਪੈਸਾ ਖਤਮ ਹੋ ਗਿਆ। ਵਰੋਖਾਵਨਾ ਰਾਡਾ ਬਜਟ ਕਮੇਟੀ ਦੀ ਪ੍ਰਧਾਨ ਰੋਕੋਸਲਾਨਾ ਪਿਡਲਾਸਾ ਨੇ ਸ਼ੁੱਕਰਵਾਰ ਇਸ ਬਾਰੇ ਜਾਣਕਾਰੀ ਦਿੱਤੀ ਹੈ ਤੇ ਪਿਡਲਾਸਾ ਨੇ ਕਿਹਾ ਕਿ ਰੱਖਿਆ ਮੰਤਰਾਲੇ ਨੇ ਸਾਨੂੰ ਸੂਚਿਤ ਕੀਤਾ ਕਿ ਉਸ ਕੋਲ 20 ਸਤੰਬਰ ਤੱਕ ਲੜਾਈ ਭੱਤੇ ਦਾ ਭੁਗਤਾਨ ਕਰਨ ਲਈ ਲੋੜੀਂਦੇ ਫੰਡ ਨਹੀਂ ਹਨ। ਹਾਲਾਂਕਿ ਉਸ ਤਾਰੀਖ ਤੋਂ ਪਹਿਲਾਂ ਰਾਜ ਦੇ ਬਜਟ ਵਿੱਚ ਸੋਧਾਂ ਉੱਤੇ ਵੋਟ ਪਾਵਾਂਗੇ। ਮੈਂ ਤੁਹਾਨੂੰ ਵਰੋਖੋਵਾਨਾ ਰਾਡਾ ਦੇ ਸੈਸ਼ਨ ਦੀ ਇਸ ਸਮੇਂ ਦੀ ਸਹੀ ਤਰੀਕ ਨਹੀਂ ਦੇ ਸਕਦਾ, ਪਰ ਅਸੀਂ ਉਮੀਦ ਕਰਦੇ ਹਾਂ ਕਿ ਇਹ ਵੋਟ 17 ਜਾਂ 18 ਸਤੰਬਰ ਨੂੰ ਹੋਵੇਗੀ। ਤੇ ਚੇਅਰਵੂਮੈਨ ਨੇ ਕਿਹਾ ਕਿ ਸਾਲ ਦੀ ਸ਼ੁਰੂਆਤ 'ਚ ਅਮਰੀਕਾ ਤੋਂ ਫੰਡਿੰਗ 'ਚ ਦੇਰੀ ਕਾਰਨ ਕੀਵ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀ। ਨਤੀਜੇ ਵਜੋਂ ਯੂਕਰੇਨ ਨੂੰ ਲੜਾਈ ਦੀ ਤਨਖਾਹ ਲਈ ਪੈਸੇ ਦੀ ਵਰਤੋਂ ਕਰਕੇ ਆਪਣੇ ਫੰਡਾਂ ਨਾਲ ਹਥਿਆਰ ਖਰੀਦਣੇ ਪਏ ਸਨ। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਅਗਵਾਈ ਵਾਲੀ ਸਰਕਾਰ ਤੋਂ ਸਮਰਥਨ ਵਾਪਸ ਲੈਣ ਤੋਂ ਬਾਅਦ ਨਿਊ ਡੈਮੋਕ੍ਰੈਟਿਕ ਪਾਰਟੀ ਦੇ ਆਗੂ ਜਗਮੀਤ ਸਿੰਘ ਦਾ ਬਿਆਨ ਸਾਹਮਣੇ ਆਇਆ। ਸਿੰਘ ਨੇ ਕਿਹਾ ਕਿ ਲਿਬਰਲ ਸਰਕਾਰ ਨਾਲ ਐਨਡੀਪੀ ਦੇ ਰਾਜਨੀਤਿਕ ਸਮਝੌਤੇ ਦੇ ਅੰਤ ਦਾ ਐਲਾਨ ਕਰਨ ਵਾਲੀ ਵੀਡੀਓ ਕਰੀਬ ਇੱਕ ਮਹੀਨਾ ਪਹਿਲਾਂ ਰਿਕਾਰਡ ਕੀਤੀ ਗਈ ਸੀ। ਜ਼ਿਕਰਯੋਗ ਹੈ ਕਿ ਐਨਡੀਪੀ ਨੇ 2022 ਦੇ ਵਿੱਚ ਟਰੂਡੋ ਨਾਲ ਭਰੋਸੇ ਅਤੇ ਸਪਲਾਈ ਸਮਝੌਤਾ ਕੀਤਾ ਸੀ ਤੇ ਸਿੰਘ ਮੁਤਾਬਕ ਲਿਬਰਲ ਬਹੁਤ ਕਮਜ਼ੋਰ ਨੇ ਤੇ ਬਹੁਤ ਸਵਾਰਥੀ ਨੇ, ਕਾਰਪੋਰੇਟ ਹਿੱਤਾਂ ਲਈ ਬਹੁਤ ਜ਼ਿਆਦਾ ਸਮਰਪਿਤ ਨੇ। ਇਸ ਲਈ ਉਹ ਲੋਕਾਂ ਲਈ ਲੜ ਨਹੀਂ ਸਕਦੇ ਤੇ ਉਹ ਬਦਲਾਅ ਨਹੀਂ ਲਿਆ ਸਕਦੇ, ਨਾ ਹੀ ਉਹ ਉਮੀਦਾਂ ਦੇ ਉੱਤੇ ਖਰੇ ਉਤਰ ਸਕਦੇ ਨੇ। ਇਸ ਲਈ ਉਹ 2022 ਦੇ ਸਮਝੌਤੇ ਨੂੰ ਖਤਮ ਕਰ ਰਹੇ ਨੇ। ਸਿੰਘ ਨੇ ਇਸ ਨੂੰ ਸਰਕਾਰ ਨਾਲ ਆਪਣੀ ਡੀਲ ਨੂੰ ਖਤਮ ਕਰਨ ਦੇ ਆਪਣੇ ਕਾਰਨਾਂ ਵਿੱਚੋਂ ਇੱਕ ਦੱਸਿਆ। ਅਮਰੀਕਾ ਦੀ ਉਪ ਰਾਸ਼ਟਰਪਤੀ ਕਮਲਾ ਹੈਰਿਸ ਨੇ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਅਗਸਤ ਦੇ ਵਿੱਚ ਦਾਨੀਆਂ ਤੋਂ ਇਕੱਠੀ ਕੀਤੀ ਰਕਮ ਤੋਂ ਦੁੱਗਣੀ ਰਕਮ ਇਕੱਠੀ ਕੀਤੀ ਹੈ। ਉਸ ਦੀ ਮੁਹਿੰਮ ਨੇ ਸ਼ੁੱਕਰਵਾਰ ਨੂੰ ਐਲਾਨ ਕੀਤਾ ਕਿ ਉਸ ਨੇ ਇੱਕ ਉਮੀਦਵਾਰ ਵਜੋਂ ਆਪਣੇ ਪੂਰੇ ਮਹੀਨੇ ਦੇ ਵਿੱਚ ਲਗਭਗ 3 ਮਿਲੀਅਨ ਦਾਨੀਆਂ ਤੋਂ 361 ਮਿਲੀਅਨ ਅਮਰੀਕੀ ਡਾਲਰ ਇਕੱਠੇ ਕੀਤੇ ਨੇ। ਇਸ ਦੌਰਾਨ ਟਰੰਪ ਦੀ ਟੀਮ ਨੇ ਬੁੱਧਵਾਰ ਨੂੰ ਐਲਾਨ ਕੀਤਾ ਕਿ ਉਸ ਨੇ ਉਸ ਸਮੇਂ ਦੌਰਾਨ 130 ਮਿਲੀਅਨ ਡਾਲਰ ਇਕੱਠੇ ਕੀਤੇ ਨੇ ਤੇ ਹੈਰਿਸ ਦੀ ਟੀਮ ਦਾ ਕਹਿਣਾ ਹੈ ਕਿ ਉਹਨਾਂ ਨੇ ਚੋਣਾਂ ਵਾਲੇ ਦਿਨ ਦੀ ਅੰਤਿਮ ਦੌੜ ਲਈ ਉਹਨਾਂ ਦੇ ਕੋਲ ਮਹੀਨੇ ਦਾ ਅੰਤ 404 ਮਿਲੀਅਨ ਅਮਰੀਕੀ ਡਾਲਰ ਨਾਲ ਹੋਇਆ, ਜੋ ਟਰੰਪ ਦੀ ਮੁਹਿੰਮ ਵੱਲੋਂ ਅਗਸਤ ਦੇ ਅੰਤ ਤੱਕ ਦੱਸੀ ਗਈ ਟਰੰਪ ਦੀ ਮੁਹਿੰਮ ਨਾਲੋਂ US dollar 109 million ਵੱਧ ਸੀ।
ਉੱਤਰ ਪ੍ਰਦੇਸ਼ ਦੇ ਬਾਗਪਤ ਜ਼ਿਲ੍ਹੇ ਦੇ ਕੋਟਾਨਾ ਦੇ ਵਿੱਚ ਸਥਿਤ ਦੁਸ਼ਮਣ ਦੀ ਜਾਇਦਾਦ ਹੇਠ ਆਉਣ ਵਾਲੀ 2 ਹੈਕਟੇਅਰ ਜ਼ਮੀਨ 1.38 ਕਰੋੜ ਰੁਪਏ ਵਿੱਚ ਨਿਲਾਮ ਕੀਤੀ ਗਈ ਹੈ। ਜਿਨ੍ਹਾਂ ਜ਼ਮੀਨਾਂ ਦੀ ਨਿਲਾਮੀ ਕੀਤੀ ਗਈ ਹੈ, ਉਹ ਪਾਕਿਸਤਾਨ ਦੇ ਸਾਬਕਾ ਰਾਸ਼ਟਰਪਤੀ ਪਰਵੇਜ਼ ਮੁਸ਼ੱਰਫ ਨਾਲ ਸੰਬੰਧਿਤ ਦੱਸੀਆਂ ਜਾਂਦੀਆਂ ਨੇ। ਜਾਣਕਾਰੀ ਅਨੁਸਾਰ ਇਹ ਜਾਇਦਾਦ ਬਾਗਪਤ ਦੀ ਬਰੌਤ ਤਹਿਸੀਲ ਦੇ ਕੋਟਾਨਾ ਪਿੰਡ ਦੇ ਵਿੱਚ ਸਥਿਤ ਹੈ ਤੇ ਇਸ ਨੂੰ 2010 ਦੇ ਵਿੱਚ ਦੁਸ਼ਮਣ ਦੀ ਜਾਇਦਾਦ ਐਲਾਨ ਕੀਤਾ ਗਿਆ ਸੀ। ਦੁਸ਼ਮਣ ਦੀ ਜਾਇਦਾਦ ਦਾ ਵਰਗੀਕਰਨ ਭਾਰਤ ਵਿੱਚ ਪਾਕਿਸਤਾਨੀ ਨਾਗਰਿਕਾਂ ਦੀ ਮਲਕੀਅਤ ਵਾਲੀਆਂ ਜਾਇਦਾਦਾਂ ਦੇ ਨਾਲ ਸੰਬੰਧਿਤ ਹੈ ਤੇ ਜਿਸ ਦਾ ਪ੍ਰਬੰਧਨ ਕੇਂਦਰੀ ਗ੍ਰਹਿ ਮੰਤਰਾਲੇ ਦੇ ਅਧੀਨ ਇੱਕ ਵਿਭਾਗ ਦੁਸ਼ਮਣ ਦੀ ਜਾਇਦਾਦ ਰਾਖਵਾਂ ਕਰਨ ਦੁਆਰਾ ਕੀਤਾ ਜਾਂਦਾ ਹੈ। ਮੁਸ਼ੱਰਫ ਦੇ ਮਾਤਾ-ਪਿਤਾ ਕਦੇ ਇੱਥੇ ਨਹੀਂ ਆਏ, ਪਰ ਉਹਨਾਂ ਦੇ ਚਾਚਾ ਹਮਾਯੂੰ ਲੰਮੇ ਸਮੇਂ ਤੋਂ ਇੱਥੇ ਰਹੇ ਸਨ। ਵਿਸ਼ਵ ਸਿਹਤ ਸੰਕਟ ਦੇ ਕੇਂਦਰ ਕਾਂਗੋ ਨੂੰ monkeypox vaccine ਦੀਆਂ 99,100 ਖੁਰਾਕਾਂ ਦਾ ਪਹਿਲਾ ਬੈਚ ਦਿੱਤਾ ਗਿਆ। ਕਾਂਗੋ ਦੇ ਸਿਹਤ ਮੰਤਰੀ ਰੋਦਰ ਕਾਂਬਾ ਨੇ ਵੀਰਵਾਰ ਨੂੰ ਕਿਨਸ਼ਾਸਾ ਦੇ ਨਦਜ਼ਿਲੀ ਹਵਾਈ ਅੱਡੇ ਉੱਤੇ ਕਿਹਾ ਕਿ ਕੁੱਲ ਮਿਲਾ ਕੇ ਸ਼ਨੀਵਾਰ ਨੂੰ 2 ਲੱਖ ਖੁਰਾਕਾਂ ਮਿਲਣਗੀਆਂ ਤੇ ਅੱਜ ਸਾਨੂੰ 99,100 ਖੁਰਾਕਾਂ ਪ੍ਰਾਪਤ ਹੋਈਆਂ ਨੇ ਤੇ ਬਾਕੀ ਸ਼ਨੀਵਾਰ ਨੂੰ ਮਿਲਣਗੀਆਂ। ਉਹਨਾਂ ਨੇ ਵਾਇਰਸ ਨੂੰ ਜਲਦੀ ਤੋਂ ਜਲਦੀ ਕਾਬੂ ਕਰਨ ਦਾ ਵਾਅਦਾ ਕੀਤਾ ਹੈ, ਖਾਸ ਤੌਰ ਉੱਤੇ ਇਹ ਸਭ ਤੋਂ ਪ੍ਰਭਾਵਿਤ ਪ੍ਰਾਂਤਾਂ ਜਿਵੇਂ ਕਿ ਦੱਖਣੀ ਕੀਵੂ ਅਤੇ ਇਕੁਏਟਰ ਦੇ ਵਿੱਚ। ਸਿਹਤ ਮੰਤਰੀ ਨੇ ਕਿਹਾ ਕਿ ਇਹ ਪਹਿਲੀ ਵਾਰ ਬਾਲਗਾਂ ਲਈ ਟੀਕੇ ਹਨ ਜੋ ਇੱਥੇ ਆਏ ਨੇ। ਉਹਨਾਂ ਨੇ ਆਖਿਆ ਕਿ ਸੰਯੁਕਤ ਰਾਸ਼ਟਰ ਚਿਲਡਰਨ ਫੰਡ ਸਭ ਤੋਂ ਪ੍ਰਭਾਵਿਤ ਸੂਬਿਆਂ ਦੇ ਵਿੱਚ ਟੀਕਾਕਰਨ ਮੁਹਿੰਮ ਦਾ ਇੰਚਾਰਜ ਹੋਵੇਗਾ। ਹਾਲਾਂਕਿ ਵਿਸ਼ਵ ਸਿਹਤ ਸੰਗਠਨ ਦੁਆਰਾ ਬੁੱਧਵਾਰ ਨੂੰ ਜਾਰੀ ਕੀਤੇ ਗਏ ਇੱਕ ਬਿਆਨ ਅਨੁਸਾਰ ਕਾਂਗੋਲੀਜ਼ ਸਿਹਤ ਮੰਤਰਾਲੇ ਦੇ ਇਸ ਹਫ਼ਤੇ ਦੇ ਅੰਤ ਵਿੱਚ ਟੀਕੇ ਸ਼ੁਰੂ ਕਰਨ ਦੀ ਯੋਜਨਾ ਵੀ ਬਣਾਈ ਹੈ। ਇਟਲੀ ਦੇ ਤਸਕਾਨਾ ਸੂਬੇ ਦੇ ਵਿੱਚ ਪੈਂਦੇ ਸ਼ਹਿਰ ਮੌਂਤੇ ਵਰਾਕੀ ਸਥਿਤ ਸ੍ਰੀ ਗੁਰੂ ਰਵਿਦਾਸ ਟੈਂਪਲ ਦੀ ਇਮਾਰਤ ਨੂੰ ਭਿਆਨਕ ਅੱਗ ਲੱਗਣ ਕਾਰਨ ਅੰਮ੍ਰਿਤ ਬਾਣੀ ਦੇ ਸਰੂਪ ਅਗਨ ਭੇਟ ਹੋ ਜਾਣ ਦਾ ਮੰਦਭਾਗਾ ਸਮਾਚਾਰ ਪ੍ਰਾਪਤ ਹੋਇਆ। ਜਿਸ ਸੰਬੰਧੀ ਪ੍ਰਾਪਤ ਜਾਣਕਾਰੀ ਮੁਤਾਬਕ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਤੇ ਸੰਗਤ ਨੇ ਦੱਸਿਆ ਕਿ ਇਮਾਰਤ ਨੇੜੇ ਖੜੀ ਇੱਕ ਕਾਰ ਨੂੰ ਅਚਾਨਕ ਅੱਗ ਲੱਗ ਗਈ ਸੀ, ਜੋ ਬਾਅਦ ਵਿੱਚ ਭਿਆਨਕ ਭਾਂਬੜ ਦਾ ਰੂਪ ਧਾਰ ਗਈ ਤੇ ਜਿਸ ਕਰਕੇ ਗੁਰਦੁਆਰਾ ਸਾਹਿਬ ਦੀ ਇਮਾਰਤ ਨੂੰ ਵੀ ਅੱਗ ਲੱਗ ਗਈ। ਸਥਾਨਕ ਲੋਕਾਂ ਵਿੱਚ ਮਚੀ ਭਗਦੌੜ ਤੋਂ ਬਾਅਦ ਅੱਗ ਬੁਝਾਊ ਮਹਿਕਮੇ ਦੀਆਂ ਟੀਮਾਂ ਨੇ ਜਦ ਤੱਕ ਅੱਗ ਦੇ ਉੱਤੇ ਕਾਬੂ ਪਾਇਆ, ਤਦ ਤੱਕ ਬਹੁਤ ਦੇਰ ਹੋ ਚੁੱਕੀ ਸੀ। ਅੱਗ ਦੀ ਲਪੇਟ ਵਿੱਚ ਆਉਣ ਨਾਲ ਸਾਰੀ ਇਮਾਰਤ ਨੁਕਸਾਨੀ ਗਈ ਅਤੇ ਅੰਮ੍ਰਿਤ ਬਾਣੀ ਦੇ ਸਰੂਪ ਤੇ ਹੋਰ ਸਾਰੀ ਸਮੱਗਰੀ ਅਗਨ ਭੇਟ ਹੋ ਗਈ। ਇਸ ਘਟਨਾ ਤੋਂ ਸੰਗਤ ਕਾਫੀ ਨਿਰਾਸ਼ਾ ਵਿੱਚ ਹੈ। ਸਾਲ 2024 ਦੇ ਵਿੱਚ ਗਰਮੀਆਂ ਦੇ ਮੌਸਮ ਵਿੱਚ ਬਹੁਤ ਜ਼ਿਆਦਾ ਗਰਮੀ ਦਰਜ ਕੀਤੀ ਗਈ ਹੈ ਤੇ ਜਿਸ ਕਾਰਨ ਇਹ ਸਾਲ ਹੁਣ ਤੱਕ ਦਾ ਸਭ ਤੋਂ ਗਰਮ ਸਾਲ ਬਣਨ ਦੀ ਸੰਭਾਵਨਾ ਹੈ। ਯੂਰਪੀ ਜਲਵਾਯੂ ਸੇਵਾ ਕੋਪਰਨਿਕਸ ਨੇ ਸ਼ੁੱਕਰਵਾਰ ਨੂੰ ਇਹ ਜਾਣਕਾਰੀ ਸਾਂਝੀ ਕੀਤੀ ਹੈ। ਵਿਗਿਆਨੀਆਂ ਅਨੁਸਾਰ ਇਸ ਸਾਲ ਤਾਪਮਾਨ ਦੇ ਰਿਕਾਰਡ ਪਿਛਲੇ ਸਾਲ ਹੀ ਬਣਾਏ ਗਏ ਸਨ, ਜਦੋਂ ਮਨੁੱਖ ਦੁਆਰਾ ਪੈਦਾ ਹੋਈ ਜਲਵਾਯੂ ਤਬਦੀਲੀ ਅਤੇ ਐਲ ਨੀਨੋ ਦੇ ਪ੍ਰਭਾਵ ਕਾਰਨ ਤਾਪਮਾਨ ਆਪਣੇ ਸਿਖਰਾਂ ਉੱਤੇ ਪਹੁੰਚ ਗਿਆ ਸੀ। ਕੋਪਰਨਿਕਸ ਅਨੁਸਾਰ ਉੱਤਰੀ ਗੋਲਾਰਧ ਦੇ ਵਿੱਚ ਜੂਨ, ਜੁਲਾਈ ਅਤੇ ਅਗਸਤ ਦੇ ਮਹੀਨਿਆਂ ਨੂੰ ਗਰਮੀ ਕਿਹਾ ਜਾਂਦਾ ਹੈ। ਇਸ ਸਮੇਂ ਦੌਰਾਨ ਔਸਤ ਤਾਪਮਾਨ 16.8 ਡਿਗਰੀ ਸੈਲਸੀਅਸ ਰਿਹਾ, ਜੋ ਕਿ 2023 ਦੇ ਰਿਕਾਰਡ ਨਾਲੋਂ 3 ਡਿਗਰੀ ਵੱਧ ਹੈ। ਕੋਪਰਨਿਕਸ ਕੋਲ 1940 ਤੋਂ ਡਾਟਾ ਉਪਲਬਧ ਹੈ, ਜਦੋਂ ਕਿ ਅਮਰੀਕੀ, ਬ੍ਰਿਟਿਸ਼ ਅਤੇ ਜਾਪਾਨੀ ਜਲਵਾਯੂ ਸੇਵਾਵਾਂ ਦੇ ਕੋਲ 19ਵੀਂ ਸਦੀ ਦੇ ਮੱਧ ਤੋਂ ਡਾਟਾ ਉਪਲਬਧ ਹੈ। ਵਿਗਿਆਨੀਆਂ ਦਾ ਕਹਿਣਾ ਹੈ ਕਿ ਪਿਛਲਾ ਦਹਾਕਾ ਸੰਭਵ ਤੌਰ ਦੇ ਉੱਤੇ 1,20,000 ਸਾਲਾਂ ਦੇ ਵਿੱਚ ਸਭ ਤੋਂ ਗਰਮ ਦਹਾਕਾ ਸੀ। ਅੱਜ ਲਈ ਇੰਨਾ ਹੀ, ਦੁਬਾਰਾ ਫਿਰ ਹਾਜ਼ਰ ਹੋਵਾਂਗੇ, ਉਦੋਂ ਤੱਕ ਦਿਓ ਕਮਲਪਾਲ ਸਿੰਘ ਨੂੰ ਇਜਾਜ਼ਤ। ਸਤਿ ਸ਼੍ਰੀ ਅਕਾਲ, ਧੰਨਵਾਦ।